ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, AAO GURBANI SIKHIYE ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਅੱਜ ਇੱਕ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਮਿਸ ਨਾ ਕਰਿਓ, ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਅੱਗੇ ਤੋਂ ਅੱਗੇ ਸੰਗਤ ਨਾਲ ਇਹਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਸੰਗਤ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ ਨਾ, ਤੇ ਆਪ ਜੀ ਨੇ ਨੋਟਿਸ ਕੀਤਾ ਹੋਵੇਗਾ ਜਾਂ ਫਿਰ ਜਿਹੜੀਆਂ ਸਿੱਖ ਸੰਗਤਾਂ ਗੁਰਬਾਣੀ ਦਾ ਸਹਿਜ ਪਾਠ ਕਰਦੀਆਂ ਹਨ, ਉਹਨਾਂ ਸਿੱਖ ਸੰਗਤਾਂ ਨੇ ਨੋਟਿਸ ਕੀਤਾ ਹੋਵੇਗਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਬਹੁਤ ਸਾਰੇ ਸ਼ਬਦ ਸਾਨੂੰ ਐਸੇ ਪੜ੍ਹਨ ਨੂੰ ਮਿਲਦੇ ਹਨ ਜਿਨ੍ਹਾਂ ਸ਼ਬਦਾਂ ਦੇ ਵਿੱਚ ਅਖੀਰਲਾ ਅੱਖਰ ਹਾਹਾ ਇਹ ਮੁਕਤਾ ਹੁੰਦਾ ਹੈ। ਮੁਕਤਾ ਅੱਖਰ ਦਾ ਮਤਲਬ ਵੀ ਹਾਹੇ ਅੱਖਰ ਨੂੰ ਕੋਈ ਲਗ ਮਾਤਰ ਨਹੀਂ ਲੱਗੀ ਹੁੰਦੀ, ਨਾ ਹਾਹੇ ਅੱਖਰ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੁੰਦੀ, ਨਾ ਹਾਹੇ ਅੱਖਰ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ ਤੇ ਨਾ ਹੀ ਹਾਹੇ ਅੱਖਰ ਦੇ ਉੱਪਰ ਇੱਕ ਲਾਂ ਜਾਂ ਦੁਲਾਵਾਂ ਦੀ ਮਾਤਰਾ ਲੱਗੀ ਹੁੰਦੀ ਆ। ਹਾਹਾ ਅੱਖਰ ਬਿਲਕੁਲ ਮੁਕਤਾ ਹੁੰਦਾ ਹੈ। ਤੇ ਹੁਣ ਕਈ ਵਾਰ ਐਸੇ ਸ਼ਬਦਾਂ ਦਾ ਜਿਹੜਾ ਉਚਾਰਨ ਆ, ਉਹ ਉਚਾਰਨ ਕਰਨ ਦੇ ਵਿੱਚ ਸਾਨੂੰ ਕਈ ਵਾਰ ਦਿੱਕਤ ਹੁੰਦੀ ਆ, ਪਰ ਇਹਨੂੰ ਧਿਆਨ ਨਾਲ ਸੁਣਿਓ। ਆਹ ਸਕਰੀਨ ਦੇ ਉੱਪਰ ਲਿਖੇ ਹੋਏ ਤੁਸੀਂ ਸ਼ਬਦ ਵੀ ਦੇਖ ਰਹੇ ਹੋ। ਜਿੱਦਾਂ ਹੁਣ ਇਹ ਸ਼ਬਦ ਆ, ਕੱਕੇ ਨੂੰ ਬਿਹਾਰੀ ਦੀ ਮਾਤਰਾ, ਰਾਰਾ, ਤੱਤਾ, ਨੰਨਾ, ਫਿਰ ਹਾਹਾ ਅੱਖਰ ਮੁਕਤਾ। ਅਸੀਂ ਕਈ ਵਾਰ ਹੁਕਮਨਾਮਾ ਸਾਹਿਬ ਵੀ ਗੁਰੂ ਸਾਹਿਬ ਦੀ ਬਾਣੀ ਵਿੱਚੋਂ ਲੈਂਦੇ ਹਾਂ ਵੀ ਦਇਆ ਕਰਣੰ ਦੁੱਖ ਹਰਣੰ ਉਚਰਣੰ ਨਾਮ। ਹੁਣ ਉੱਥੇ ਇਹ ਸ਼ਬਦ ਅੱਗੇ ਆਉਂਦਾ ਹੈ। ਹੁਣ ਇਹਦੇ ਬਾਰੇ ਮੈਂ ਵਿਚਾਰ ਤੁਹਾਡੇ ਨਾਲ ਸਪਸ਼ਟ ਕਰਨਾ ਚਾਹਾਂਗਾ ਵਿਦਵਾਨਾਂ ਦੇ ਕਹੇ ਮੁਤਾਬਕ, ਕਿਉਂਕਿ ਮੈਂ ਆਪਣੇ ਕੋਲੋਂ ਤੁਹਾਡੇ ਨਾਲ ਜਿਹੜੇ ਇਹ ਸ਼ਬਦਾਂ ਦੇ ਉਚਾਰਨ ਦੇ ਸੰਬੰਧ ਵਿੱਚ ਜਾਣਕਾਰੀ ਨਹੀਂ ਸ਼ੇਅਰ ਕਰ ਰਿਹਾ, ਬਲਕਿ ਜੋ ਪੁਰਾਤਨ ਉਚਾਰਨ ਚੱਲਦਾ ਆ ਰਿਹਾ ਹੈ ਜਾਂ ਫਿਰ ਜੋ ਨਵੀਨ ਵਿਦਵਾਨ ਉਹਨਾਂ ਦਾ ਜੋ ਕਹਿਣਾ ਹੈ ਇਸ ਸ਼ਬਦ ਦੇ ਉਚਾਰਨ ਦੇ ਸੰਬੰਧ ਵਿੱਚ, ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਇੱਕ ਜਿਹੜਾ ਪੁਰਾਤਨ ਉਚਾਰਨ ਆ, ਪਹਿਲਾਂ ਇਹਨੂੰ ਸਮਝ ਲਓ। ਜਿਹੜਾ ਇੱਕ ਪੁਰਾਤਨ ਉਚਾਰਨ ਚੱਲਦਾ ਆ ਰਿਹਾ ਹੈ, ਜਿਹਨੂੰ ਅਸੀਂ ਸੰਪਰਦਾਇ ਉਚਾਰਨ ਵੀ ਕਹਿ ਦਿੰਦੇ ਹਾਂ ਗੁਰਬਾਣੀ ਦਾ, ਉਹਨਾਂ ਮੁਤਾਬਕ ਜਦੋਂ ਸ਼ਬਦ ਦਾ ਅਖੀਰਲਾ ਅੱਖਰ ਹਾਹਾ ਮੁਕਤਾ ਹੁੰਦਾ ਹੈ ਤੇ ਉਹ ਇਸ ਹਾਹੇ ਅੱਖਰ ਨੂੰ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ, ਮੁਕਤਾ ਅੱਖਰ ਦੇ ਉੱਪਰ ਉਲਾਰ, ਉਲਾਰ ਦਾ ਮਤਲਬ ਵੀ ਉੱਲਰਦਾ ਹੈ।
ਉਲਾਰ ਦੁਲਾਵਾਂ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੁੰਦਾ ਹੈ। ਜਿੱਦਾਂ ਅਕਸਰ ਹੀ ਤੁਸੀਂ ਸੁਣਿਆ ਹੋਵੇਗਾ, ਇਸ ਸ਼ਬਦ ਦਾ ਉਚਾਰਨ ਬਹੁਤ ਸਾਰੇ ਗ੍ਰੰਥੀ ਸਿੰਘ ਸਾਹਿਬਾਨ, ਪਾਠੀ ਸਿੰਘ ਸਾਹਿਬਾਨ ਇਸ ਢੰਗ ਨਾਲ ਕਰਦੇ ਆ, ਕੀਰਤਨਹਿ, ਇਸ ਢੰਗ ਨਾਲ, ਕੀਰਤਨਹਿ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਅਸੀਂ ਸ਼ਬਦ ਪੜ੍ਹਦੇ ਆ, ਜਿੱਦਾਂ ਦਾਤਾਰਹਿ, ਗੋਪਾਲਹਿ, ਭਗਤਨਹਿ, ਪਰਮੇਸ਼ੁਰਹਿ, ਇਸ ਢੰਗ ਦੇ ਸ਼ਬਦ। ਹੁਣ ਆਹ ਜਿਹੜਾ ਉਚਾਰਨ ਹੈ ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹ ਉਚਾਰਨ ਇੱਕ ਪੁਰਾਤਨ ਉਚਾਰਨ ਕਿਹਾ ਜਾ ਸਕਦਾ ਹੈ, ਜਿਹਨੂੰ ਅਸੀਂ ਸੰਪਰਦਾਇ ਉਚਾਰਨ ਵੀ ਕਹਿ ਦਿੰਦੇ ਹਾਂ। ਯਾਨੀ ਕਿ ਜਦੋਂ ਇਸ ਢੰਗ ਨਾਲ ਅਸੀਂ ਉਚਾਰਨ ਕਰਦੇ ਹਾਂ ਤੇ ਤੁਸੀਂ ਦੇਖੋ ਵੀ ਹਾਹਾ ਅੱਖਰ ਜਿਹੜਾ ਮੁਕਤਾ ਹੈ, ਉਹ ਆਪਣੇ ਤੋਂ ਪਹਿਲੇ ਅੱਖਰ ਦੇ ਉੱਪਰ ਦੁਲਾਵਾਂ ਦੇ ਟੋਨ ਵਿੱਚ ਉਹ ਉੱਲਰ ਕੇ ਉਚਾਰਨ ਹੋ ਰਿਹਾ ਹੈ। ਪਰ ਇੱਕ ਜਿਹੜਾ ਸਾਡੇ ਸਤਿਕਾਰਯੋਗ ਨਵੀਨ ਵਿਦਵਾਨਾਂ ਦੇ ਕਹੇ ਮੁਤਾਬਕ ਜਿਹੜਾ ਇਹਦਾ ਉਚਾਰਨ ਹੈ, ਉਹਨਾਂ ਦਾ ਮੰਨਣਾ ਹੈ ਵੀ ਜਿਹੜਾ ਹਾਹਾ ਅੱਖਰ ਜਦੋਂ ਅਖੀਰ ਵਿੱਚ ਮੁਕਤਾ ਹੁੰਦਾ ਹੈ ਨਾ ਜੀ, ਤੇ ਇਹ ਮੁਕਤਾ ਹਾਹਾ ਅੱਖਰ ਐਜ਼ ਅ ਸਵਰ ਰੂਪ ਦੇ ਵਿੱਚ ਉਚਾਰਨ ਹੁੰਦਾ ਹੈ ਤੇ ਇਹਦਾ ਉਚਾਰਨ ਜਿਹੜਾ ਹੈ ਉਹ ਸਾਨੂੰ ਖੜਵੀਂ ਟੋਨ ਦੇ ਵਿੱਚ, ਖੜਵੀਂ ਭਾਵ ਕਿ ਜਿਹਦੇ ਵਿੱਚ ਕੰਨੇ ਦੀ ਟੋਨ ਜਿਹੜੀ ਆ ਉਹ ਸ਼ਾਮਲ ਹੋਵੇ, ਤੋ ਖੜਵੀਂ ਧੁਨੀ ਦੇ ਵਿੱਚ ਇਹਦਾ ਉਚਾਰਨ ਕਰਨਾ ਚਾਹੀਦਾ ਹੈ। ਜਿੱਦਾਂ ਉਹ ਉਚਾਰਨ ਕਰਦੇ ਆ ਕੀਰਤਨਾ, ਦਾਤਾਰਾ, ਇਸੇ ਤਰ੍ਹਾਂ ਸ਼ਬਦ ਆ ਗੋਪਾਲਾ, ਭਗਤਨਾ, ਪਰਮੇਸ਼ੁਰਾ, ਇਸ ਢੰਗ ਦੇ ਨਾਲ ਉਹ ਇਸ ਢੰਗ ਦੇ ਨਾਲ ਉਚਾਰਨ ਕਰਦੇ ਆ। ਤੋ ਸੰਗਤ ਜੀ, ਜੇ ਅਸੀਂ ਇਹਦਾ ਵਿਸ਼ਲੇਸ਼ਣ ਕਰੀਏ ਤੇ ਇਸ ਵਕਤ ਜੋ ਗੁਰਬਾਣੀ ਦਾ ਹਾਹਾ ਅੱਖਰ ਮੁਕਤਾ ਹੈ, ਇਹਦਾ ਜਿਹੜਾ ਉਚਾਰਨ ਆ ਉਹ ਇਸੇ ਦੋ ਤਰੀਕਿਆਂ ਦੇ ਨਾਲ ਹੀ ਜਿਹੜਾ ਹੈ ਉਹ ਪ੍ਰਚਲਿਤ ਆ। ਤੀਸਰਾ ਜਿਹੜਾ ਹੈ ਇਹਦਾ ਕੋਈ ਉਚਾਰਨ ਪ੍ਰਚਲਿਤ ਨਹੀਂ ਆ। ਬਾਕੀ ਕਿਉਂਕਿ ਇੱਥੇ ਇਹ ਵੀ ਗੱਲ ਖਿਆਲ ਰੱਖਣ ਵਾਲੀ ਆ, ਸਾਡੇ ਵਿੱਚੋਂ ਬਹੁਤ ਸਾਰੀ ਸੰਗਤ ਇੱਦਾਂ ਦੀ ਆ ਜਿਹੜੀ ਸੰਪਰਦਾਈ ਉਚਾਰਨ ਨੂੰ ਫੋਲੋ ਕਰਨ ਵਾਲੀ ਆ। ਚਲੋ ਮੈਂ ਕਈ ਵਾਰ ਬੇਨਤੀ ਕਰਦਾ ਹੁੰਨਾ ਵੀ ਚਲੋ ਇੱਥੇ ਗੱਲ ਆ ਵੀ ਜਿੰਨੀ ਕੁ ਕਿਸੇ ਨੂੰ ਸਮਝ ਆ, ਉਹ ਓਨਾ ਕੁ ਗਿਆਨ ਜਿਹੜਾ ਹੈ ਉਹ ਆਪਣਾ ਸ਼ੇਅਰ ਕਰਦਾ ਹੈ। ਜਿੰਨੀ ਕੁ ਮੈਨੂੰ ਮੱਤ ਸੁਮੱਤ ਆ, ਮੈਂ ਓਨਾ ਕੁ ਗਿਆਨ ਤੁਹਾਡੇ ਨਾਲ ਜਿਹੜਾ ਵਾ ਉਹ ਸਾਂਝਾ ਕਰ ਰਿਹਾ। ਜਿੰਨਾ ਕੁ ਪੁਰਾਤਨ ਵਿਦਵਾਨਾਂ ਨੂੰ ਗੁਰੂ ਸਾਹਿਬ ਨੇ ਮੱਤ ਸੁਮੱਤ ਬਖਸ਼ੀ, ਉਹ ਓਨਾ ਕੁ ਉਹ ਕਹਿ ਰਹੇ। ਜਿੰਨਾ ਕੁ ਹੁਣ ਨਵੀਨ ਵਿਦਵਾਨ ਜਿਹੜੇ ਆ ਉਹ ਖੋਜ ਕਰਕੇ ਉਹਨਾਂ ਨੂੰ ਜਿੰਨੀ ਕੁ ਸਮਝ ਆਈ, ਉਹ ਓਨਾ ਕੁ ਹੀ ਗਿਆਨ ਜਿਹੜਾ ਹੈ ਉਹ ਸੰਗਤ ਨਾਲ ਸ਼ੇਅਰ ਕਰਦੇ ਆ। ਕੁਝ ਸੰਗਤ ਇੱਦਾਂ ਦੀ ਜਿਹੜੀ ਨਵੀਨ ਵਿਦਵਾਨਾਂ ਨੂੰ ਫੋਲੋ ਕਰਨ ਵਾਲੇ ਆ, ਉਹ ਇਸ ਢੰਗ ਨਾਲ ਉਚਾਰਨ ਕਰਦੇ ਆ। ਤੋ ਹਾਹਾ ਅੱਖਰ ਜਿਹੜਾ ਮੁਕਤਾ ਹੈ, ਇਹਦੀ ਜਿਹੜੀ ਉਚਾਰਨ ਸਥਿਤੀ ਆ, ਉਹ ਬਸ ਇਸੇ ਤਰੀਕੇ ਦੇ ਨਾਲ ਹੀ ਸ਼ਬਦਾਂ ਦਾ ਉਚਾਰਨ ਕੀਤਾ ਜਾਂਦਾ ਹੈ। ਤੇ I hope ਤੁਹਾਨੂੰ ਇਹ ਗੱਲ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ ਵੀ ਹਾਹਾ ਅੱਖਰ ਜੇਕਰ ਮੁਕਤਾ ਹੈ ਅਖੀਰ ਵਿੱਚ, ਤੇ ਆਪਣੇ ਤੋਂ ਪਹਿਲੇ ਮੁਕਤਾ ਅੱਖਰ ਦੇ ਉੱਪਰ ਇਹ ਉਲਾਰ ਦੁਲਾਵਾਂ ਬਣ ਕੇ ਉਚਾਰਨ ਹੁੰਦਾ ਹੈ। ਤੇ ਨਵੀਨ ਵਿਦਵਾਨਾਂ ਦੇ ਕਹੇ ਮੁਤਾਬਕ ਵੀ ਖੜਵੀਂ ਧੁਨੀ ਦੇ ਵਿੱਚ ਇਹ ਉਚਾਰਨ ਹੁੰਦਾ ਹੈ, ਕੀਰਤਨਾ, ਗੋਪਾਲਾ, ਭਗਤਨਾ, ਇਸ ਢੰਗ ਦੇ ਨਾਲ। ਕਿਉਂਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਤੁਸੀਂ ਵਿਆਕਰਣ ਪੜ੍ਹਨਾ, ਉਹਦੇ ਵਿੱਚ ਉਹ ਇੱਕ ਜਗ੍ਹਾ ਇਹ ਗੱਲ ਨੂੰ ਨੋਟ ਕਰਦੇ ਆ ਵੀ ਜਦੋਂ ਹਾਹਾ ਅੱਖਰ ਅਖੀਰ ਵਿੱਚ ਸਵਰ ਦੇ ਰੂਪ ਵਿੱਚ ਆਉਂਦਾ ਹੈ ਨਾ ਜੀ, ਤੇ ਉਹ ਕਹਿੰਦੇ ਵੀ ਇਹ ਸੰਸਕ੍ਰਿਤ ਦੇ ਜਿਹੜੇ ਸ਼ਬਦ ਆ ਨਾ, ਸੰਸਕ੍ਰਿਤ, ਕਿਉਂਕਿ ਸੰਸਕ੍ਰਿਤ ਦੇ ਵਿੱਚ ਜਿਹੜਾ ਹਾਹਾ ਅੱਖਰ ਦੀ ਜਿਹੜੀ ਉਚਾਰਨ ਸਥਿਤੀ ਆ, ਉਹ ਕਹਿੰਦੇ ਆ ਵੀ ਸੰਸਕ੍ਰਿਤ ਭਾਸ਼ਾ ਦੇ ਵਿੱਚ ਅਖੀਰ ਦੇ ਵਿੱਚ ਜਿਹੜੀਆਂ ਹਨ ਵਿਸਰਗ ਚਿੰਨ੍ਹ, ਵਿਸਰਗ ਚਿੰਨ੍ਹ ਜਿਹੜੇ ਆ, ਉਹ ਨਾਉਵਾਚੀ ਸ਼ਬਦਾਂ ਦੇ ਅਖੀਰ ਵਿੱਚ ਵਿਸਰਗ ਚਿੰਨ੍ਹ ਲੱਗੇ ਹੁੰਦੇ ਆ, ਤੇ ਜਦੋਂ ਉਹਦਾ ਉਚਾਰਨ ਕੀਤਾ ਜਾਂਦਾ ਹੈ, ਉਹ ਹਾਹਾ ਮੁਕਤਾ ਅੱਖਰ ਦੇ ਰੂਪ ਵਿੱਚ ਹੀ ਵਿਸਰਗ ਚਿੰਨ੍ਹਾਂ ਦਾ ਉਚਾਰਨ ਹੁੰਦਾ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਵਿਆਕਰਨ ਜਿਹੜੀ ਉਹਨਾਂ ਦੀ ਕਿਤਾਬ ਆ, ਉਹਦੇ ਵਿੱਚ ਉਹਨਾਂ ਨੇ ਇੱਕ ਜਗ੍ਹਾ ਇਹ ਗੱਲ ਨੋਟ ਕੀਤੀ ਹੋਈ ਆ। ਤੋ I hope ਤੁਹਾਨੂੰ ਇਹ ਗੱਲ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।